ਇਹ ਇੱਕ ਦਿਨ ਪਹਿਲਾਂ ਲੜਾਈ ਹੋਈ ਸੀਗੀ। ਮੇਰੀ ਬਾਈਕ ਖੜੀ ਸੀਗੀ ਗਲੀ ਵਿੱਚ ਜੀ, ਅਤੇ ਇਹ ਰੇੜਾ ਰੂੜਾ ਲੰਘਾਉਂਦੇ ਸੀਗੇ ਸਰ, ਅਤੇ ਉਹ ਰੇੜਾ ਨਾ ਬਾਈਕ ਨੂੰ ਦੇਖ ਕੇ ਗਾਲ ਕੱਢਦੇ ਸੀਗੇ ਵੀ ਕਹਿੰਦੇ ਤੂੰ ਬਾਈਕ ਕਿਉਂ ਖੜ੍ਹਾਉਂਦਾ ਆਪਦੀ ਜੀ ਇੱਥੇ। ਅਤੇ ਉਹਦਾ ਕਰਕੇ ਜੀ ਗਾਲੋ ਗੁਲੀ ਮੈਂ ਵੀ ਗਾਲਾਂ ਗੂਲਾਂ ਕੱਢੀਆਂ ਜੀ, ਇਹਨਾਂ ਨੇ ਵੀ ਕੱਢੀਆਂ ਜੀ। ਬਾਅਦ 'ਚ ਲੇਡੀਜ਼ ਆਪਦੇ ਕੱਪੜੇ ਪਾੜ ਕੇ ਰੌਲਾ ਪਾਤਾ ਜੀ। ਇਹਨੇ ਰੌਲਾ ਪਾ ਕੇ ਅਤੇ ਇਕੱਠੇ ਕੁੱਠੇ ਕਰ ਲਿਆ ਆਪਦੇ ਮੁੰਡੇ ਜੀ। ਇਹਨਾਂ ਦੇ ਕਾਫੀ ਘਰ ਆ ਜੀ। ਅਸੀਂ ਦੋਨੇ ਭਰਾ ਸੀਗੇ ਜੀ। ਪਹਿਲਾਂ ਸਾਡੇ ਤੋਂ ਉੱਦਣ ਵੀ ਅਟੈਕ ਕੀਤਾ, ਉੱਦਣ 112 'ਤੇ ਕਾਲ ਕਰਕੇ ਸਰ, ਅਤੇ ਜਾਣੀ ਕਿ ਮੈਨੂੰ ਪੁਲਿਸ ਮੁਲਾਜ਼ਮ ਦਰਖਾਸਤ ਦੇਣ ਲਈ ਲੈ ਕੇ ਗਏ ਨਾਲ ਜੀ, ਕਹਿੰਦੇ ਵੀ ਤੂੰ ਉੱਥੇ ਆਪਦੀ ਦਰਖਾਸਤ ਦੇ। ਅਤੇ ਉਦੋਂ ਬਾਅਦ ਜੀ ਮੈਂ ਫਿਰ ਘਰੇ ਆ ਗਿਆ ਜੀ। ਉਦੋਂ ਬਾਅਦ ਦੂਸਰੇ ਦਿਨ ਇਹਨਾਂ ਨੇ ਫਿਰ ਅਟੈਕ ਕੀਤਾ ਜੀ। ਉੱਦਣ ਵੀ ਮੈਨੂੰ ਫਿਰ ਮੇਰੇ ਬ੍ਰਦਰ ਨੇ ਨਿਕਲਣ ਨਹੀਂ ਦਿੱਤਾ ਬਾਹਰ ਵੀ ਨਹੀਂ ਤੂੰ ਨਹੀਂ ਜਾਣਾ ਗਾ, ਅਤੇ ਇਹਨਾਂ ਨੇ ਸਾਡੇ ਘਰ ਦੇ ਬਾਹਰ ਇੱਟਾਂ ਰੋੜੇ ਕਿਰਪਾਨਾਂ ਖੰਡੇ ਬਹੁਤ ਮਾਰੇ। ਜਾਣੀ ਕਿ ਮੈਂ ਆਪਦੇ ਬ੍ਰਦਰ ਦੇ ਘਰੇ ਚਲਿਆ ਗਿਆ ਜੀ। ਜਦੋਂ ਮੈਂ ਬ੍ਰਦਰ ਦੇ ਘਰੇ ਚਲਿਆ ਗਿਆ, ਮੇਰਾ ਬ੍ਰਦਰ ਚਲਿਆ ਗਿਆ ਬਾਹਰ ਜੀ। ਉਹ ਕਹਿੰਦਾ ਵੀ ਮੈਂ ਗੱਲ ਕਰਦਾ ਵਾਂ, ਕੋਈ ਨਹੀਂ ਮੈਂ ਸਮਝਾਉਂਦਾ ਵਾਂ ਵੀ ਤੂੰ ਨਹੀਂ ਬਾਹਰ ਨਿਕਲਣਾ। ਜਦੋਂ ਮੇਰਾ ਬ੍ਰਦਰ ਬਾਹਰ ਨਿਕਲਿਆ ਜੀ ਅਤੇ ਇਹਨਾਂ ਨੇ ਉਹ 'ਤੇ ਅਟੈਕ ਕਰਤਾ ਜੀ।
ਕਿੰਨੇ ਜਾਣੇ ਸੀਗੇ, ਕਾਹਦੇ ਨਾਲ ਅਟੈਕ ਕੀਤਾ?
ਇਹ ਕਿਰਪਾਨਾਂ ਨਾਲ ਸਰ।
ਹੋਰ ਵੀ ਜ਼ਖਮੀ ਹੋਏ ਆ ਤੁਹਾਡੇ ਘਰ ਦੇ ਕੋਈ?
ਹਾਂਜੀ, ਮੇਰੀ ਘਰ ਵਾਲੀ, ਮੇਰੇ ਡੈਡੀ ਜੀ, ਅਤੇ ਮੇਰੇ ਵੀ ਸੱਟਾਂ ਕਾਫੀ ਹੈ ਸਰ ਸਿਰ 'ਚ।
ਉਹ ਵੀ ਜ਼ਖਮੀ ਹੋਏ। ਤੁਹਾਡੇ ਕੀ ਮਾਰਿਆ ਗਿਆ?
ਮੇਰੇ ਕਿਰਪਾਨਾਂ ਸਰ। ਮਾਰਨ ਹੀ ਆਏ ਸੀ ਸਰ, ਖਤਮ ਕਰਨ ਆਏ ਸੀ ਸਾਨੂੰ ਦੋਨਾਂ ਭਰਾਵਾਂ ਨੂੰ। ਇਨਸਾਫ਼ ਮਿਲੇ ਸਾਨੂੰ, ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਸਰ ਉਹਨਾਂ 'ਤੇ।
ਤੁਹਾਡਾ ਭਰਾ ਤੁਹਾਡੇ ਘਰ ਦੇ ਨਾਲ ਹੀ ਰਹਿੰਦਾ ਹੈ?
ਹਾਂਜੀ ਸਰ।
ਇੱਕੋ ਗਲੀ 'ਚ ਹੀ ਰਹਿੰਦੇ ਹੋ?
ਹਾਂਜੀ ਸਰ। ਵਿਹੜਾ ਸਾਡਾ ਇੱਕ ਆ ਜੀ, ਗੇਟ ਸਾਡਾ ਸੀਗਾ ਕੱਢਿਆ ਹੋਇਆ ਛੋਟਾ ਉੱਧਰ ਇੱਧਰ ਦੀ, ਵਿਹੜਾ ਸਾਡਾ ਇੱਕ ਹੀ ਸੇਮ ਹੀ ਆ।
ਹਾਂਜੀ, ਥਾਣਾ ਧਰਮਕੋਟ ਦੇ ਅਧੀਨ ਆਉਂਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਵਿਖੇ ਮਿਤੀ 25/9 ਨੂੰ ਜਿਹੜੀ ਹੈਗੀ ਆ ਉਹ ਗੁਆਂਢੀਆਂ ਗੁਆਂਢੀਆਂ ਦੀ ਗਲੀ ਦੇ ਝਗੜੇ ਪਿੱਛੇ ਆਪਸ ਵਿੱਚ ਲੜਾਈ ਹੋਈ ਸੀ, ਜਿਹਦੇ ਵਿੱਚ ਸੰਦੀਪ ਸਿੰਘ ਪੁੱਤਰ ਚਰਨ ਸਿੰਘ ਤੇ ਬਲਜੀਤ ਸਿੰਘ ਪੁੱਤਰ ਚਰਨ ਸਿੰਘ ਦੋਨੇ ਸਕੇ ਭਰਾ ਇਹ ਜ਼ਖਮੀ ਹੋਏ ਸੀ ਤੇ ਹਸਪਤਾਲ ਦਾਖਲ ਹੋਏ ਸੀ, ਜਿਹਦੇ ਸਾਨੂੰ ਇਤਲਾਹ ਮਿਲਣ 'ਤੇ ਅਸੀਂ ਸੰਦੀਪ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 254/25 ਅਧੀਨ ਧਾਰਾ 109 ਤੇ ਹੋਰ ਰੈਲੇਵੈਂਟ ਸੈਕਸ਼ਨ ਤਹਿਤ ਦਰਜ ਕੀਤਾ ਸੀ, ਜਿਹਦੇ ਵਿੱਚ ਬਲਜੀਤ ਸਿੰਘ ਦੀ ਹਾਲਾਤ ਕਾਫੀ ਸੀਰੀਅਸ ਸੀਗੇ। Moga ਮੈਡੀਸਿਟੀ ਤੋਂ ਬਾਅਦ ਇਹਨੂੰ ਰੈਫਰ ਕੀਤਾ ਗਿਆ ਸੀ ਬਠਿੰਡਾ ਏਮਜ਼ ਦੇ ਵਿੱਚ, ਜਿਹਦੀ ਕੱਲ੍ਹ 28/9/25 ਨੂੰ ਏਮਜ਼ ਬਠਿੰਡਾ ਵਿਖੇ ਡੈਥ ਹੋ ਗਈ, ਜਿਹਦੇ ਦੌਰਾਨ ਅਸੀਂ ਇਸ ਮੁਕੱਦਮਾ ਦੇ ਵਿੱਚ 103 BNS ਦਾ ਵਾਧਾ ਕੀਤਾ ਤੇ ਦੋਸ਼ੀ ਜਿਹੜੇ ਬੇਅੰਤ ਸਿੰਘ, ਕਾਲੂ, ਅਰਸ਼, ਇਹਨਾਂ ਦੀ ਤਲਾਸ਼ ਜਾਰੀ ਹੈ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਇਹ ਕਾਰਨ ਕੀ ਰਿਹਾ ਜੀ ਲੜਾਈ ਝਗੜੇ ਦਾ?
ਇਹ ਗਲੀ ਦੇ ਲੰਘਣ ਪਿੱਛੇ ਇੱਕੋ ਗਲੀ ਜਾਂਦੀ ਹੈ ਜੀ, ਦੋਨਾਂ ਘਰਾਂ ਦੇ ਆਪਸ ਵਿੱਚ ਗੁਆਂਢੀ ਗੁਆਂਢੀ ਹੈਗੇ ਜੀ, ਨੇੜੇ ਨੇੜੇ ਘਰ ਹੈ, ਇੱਕੋ ਗਲੀ ਜਿਹੜੀ ਹੈਗੀ ਜਾਂਦੀ ਸਾਰੇ ਘਰਾਂ ਨੂੰ, ਤੇ ਗਲੀ ਦੇ ਵਿੱਚ ਰਸਤੇ ਨੂੰ ਲੰਘਣ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਸੀਗਾ ਜੀ। ਜੀ ਹਾਂਜੀ, ਜਿਹੜਾ ਹੈਗਾ ਉਹ ਦੋਸ਼ੀਆਂ ਨੇ ਬੜੀ ਜ਼ਿਆਦਾ ਸੱਟ ਉਹਦੇ ਬਲਜੀਤ ਸਿੰਘ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਕਾਰਨ ਉਹਦੀ ਮੌਤ ਹੋ ਗਈ।
ਇਹ ਕਾਹਦੇ ਨਾਲ ਸੱਟ ਮਾਰੀ ਗਈ ਹੈ ਜੀ?
ਇਹ ਰਾਡ ਨਾਲ ਮਾਰੀ ਦੱਸੀ ਗਈ ਹੈ ਜੀ।
ਕੁਝ ਵੀਡੀਓ ਵੀ ਸਾਹਮਣੇ ਆਈ ਹੈ ਕਿ ਕਾਫੀ ਬੁਰੀ ਤਰ੍ਹਾਂ ਮਾਰਿਆ ਗਿਆ ਉਹਨੂੰ।
ਜੀ, ਅਸੀਂ ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਜੀ, ਬਾਕੀ ਦੋਸ਼ੀ ਗ੍ਰਿਫਤਾਰ ਕਰਾਂਗੇ, ਸਾਰੀ ਸੱਚਾਈ ਸਾਹਮਣੇ ਲਿਆਵਾਂਗੇ ਜੀ।